सर, क्या सारा मामला है? कहाँ से ये लोग आए थे?
ਇਹ ਜੰਡਿਆਲੇ ਦੇ ਰਹਿਣ ਵਾਲੇ ਹੈ ਜੀ ਤੇ ਕੁੱਲ ਮਿਲਾ ਕੇ ਕੋਈ 11 ਪਰਚੇ ਦਰਜ ਇਹਨਾਂ ਤੇ। ਜੱਗੂ ਲਈ ਕੰਮ ਕਰਦੇ ਸੀ ਕਿ ਜੱਗੂ ਨੂੰ ਜੇਲ੍ਹ 'ਚ ਮਿਲੇ ਸੀ ਕਿ ਜੱਗੂ ਭਗਵਾਨਪੁਰੀਆ ਨੂੰ, ਤੇ ਕਾਫੀ ਇਦਾਂ ਦੀ ਵਾਰਦਾਤਾਂ ਹੈ ਜਿਹੜੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਇਹਨਾਂ ਨੇ ਕੀਤੀਆਂ, ਜਿਹੜੀ ਰਿਪੋਰਟਡ ਵੀ ਨਹੀਂ ਹੈ, ਉਹ ਵੀ ਸਾਨੂੰ ਲੱਗਿਆ ਹੈ ਪਤਾ। ਤੇ ਗਨ ਰੈਕਟਿੰਗ ਵੀ 'ਚ ਵੀ ਇਨਵੋਲਵ ਸੀਗੇ, ਐਕਸਟੋਰਸ਼ਨ ਵੀ ਕਰਦੇ ਸੀਗੇ। ਤੇ ਇੱਕ ਜਿਹੜਾ ਬੰਦਾ ਸੀਗਾ ਜਿਹਨੂੰ ਪਤਾ ਸੀਗਾ ਕਿ ਕਿੱਥੇ ਵੈਪਨਸ ਜਿਹੜੇ ਐਮਪੀ ਤੋਂ ਲੈ ਕੇ ਆਏ ਉਹ ਰੱਖੇ ਹੈ, ਤੇ ਉਹਦੀ ਰਿਕਵਰੀ ਕਰਾਉਣ ਲੈ ਕੇ ਆਏ ਸੀਗੇ। ਇੱਕ ਵੈਪਨ ਤਾਂ ਕੱਲ੍ਹ ਰਿਕਵਰ ਹੋ ਗਿਆ ਸੀਗਾ ਇਹਨਾਂ ਤੋਂ ਤੇ ਬਾਕੀ ਤਫਤੀਸ਼ ਜਾਰੀ ਹੈ।
ਜੀ, ਜਲੰਧਰ 'ਚ ਹਥਿਆਰ ਹੈ, ਵੇਚਦੇ ਸੀ ਜਾਂ ਕਿਸੇ ਵਾਰਦਾਤ ਨੂੰ?
ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀਗਾ ਇਹਨਾਂ ਨੇ, but it's matter of investigation. ਬਾਕੀ ਹਥਿਆਰ ਜਿਹੜੇ ਸੀਗੇ, ਉਹ ਜਿਹੜਾ ਲਾਏ ਹੈ, ਉਹ ਐਮਪੀ ਤੋਂ ਲੈ ਕੇ ਆਏ ਸੀਗੇ ਜੀ।
ਕਿੰਨੇ ਟੋਟਲ ਹਥਿਆਰ ਜਿਹੜੇ?
ਟੋਟਲ 6 ਹਥਿਆਰ ਹੈ।
ਜੀ, ਪਹਿਲੇ ਕਿੰਨੇ ਕੁ ਮਾਮਲੇ ਇਹਨਾਂ ਦੇ ਉੱਪਰ?
11 ਮਾਮਲੇ ਜੀ।
ਸਰ, ਇਹ ਜਿਹੜਾ ਅੱਜ ਦਾ ਐਨਕਾਊਂਟਰ ਕੀਤਾ ਹੋਇਆ, ਏਜ ਕਿੰਨੀ ਇਹਦੀ ਹੈਗੀ? ਕੋਈ ਨੀਅਰ ਅਬਾਊਟ, ਕੋਈ ਅਰਾਊਂਡ ਪਤਾ ਲੱਗਿਆ ਹੋਵੇ ਤਾਂ?
ਇਹ 20-22 ਸਾਲ ਦਾ ਹੋਣਾ ਜੀ।
ਤੇ ਇਹ ਸਰ ਟਾਰਗੇਟ ਕਿਲਿੰਗ ਦੇ ਵਿੱਚ ਵੀ ਕਿਸੇ ਤਰੀਕੇ ਨਾਲ ਸ਼ਮੂਲੀਅਤ ਹੈ ਜਾਂ ਕਿਸੇ ਤਰੀਕੇ ਦੇ ਨਾਲ?
ਨਹੀਂ, ਫਿਲਹਾਲ ਤਾਂ ਨਹੀਂ ਆਈ ਹੈ, ਬਟ ਵਹੀ ਹੈ ਕਿ ਇੰਟਰ ਗੈਂਗ ਰਾਈਵਲਰੀ, ਐਕਸਟੋਰਸ਼ਨ।
ਪਿਛਲੇ ਲੰਬੇ ਸਮੇਂ ਦੇ ਵਿੱਚ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਤੇ ਕੀਮਤੀ ਜਾਨਾਂ ਦਾ ਵੀ ਤੁਸੀਂ ਜ਼ਿਕਰ ਕਰਦੇ ਹੋ ਬਚਾਈਆਂ ਨੇ।
ਜੀ।
ਓਵਰਆਲ ਇੱਕ ਸਾਰੀ ਕਾਮਨ ਚੀਜ਼ ਕੀ ਲੱਗਦੀ ਪਈ ਹੈ ਜੋ ਸਾਰੇ ਐਨਕਾਊਂਟਰ ਹੈ, ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ?
ਵਾਰਦਾਤ ਨੂੰ ਅੰਜਾਮ ਤਾਂ ਪੁਲਿਸ ਮੁਸਤੈਦ ਹੈ।
ਨਹੀਂ, ਉਹ ਤਾਂ ਆਬਵੀਅਸ ਹੈ ਕਿ ਉਹ ਹੈ ਨਹੀਂ।
ਹਾਂ,
ਓਵਰਆਲ ਇਹ ਮੋਡਿਊਲ ਕਿਸ ਤਰੀਕੇ ਦੇ ਨਾਲ ਚਲਾ ਰਹੇ ਨੇ ਸਾਰਾ?
ਮੋਡਿਊਲ ਜਿਹੜਾ ਹੈ ਜੀ, ਇਹ ਤਾਂ ਰਿਕਰੂਟ ਕਰਦੇ ਹੈ ਕਿ ਪੈਸੇ ਦਾ ਲਾਲਚ ਦੇ ਕੇ ਜਾਂ ਸ਼ੋਬਿਜ਼ ਦਾ ਲਾਲਚ ਦੇ ਕੇ, ਬਟ ਇਹ ਐਕਟਿਵਨੈਸ ਹੈ ਪੁਲਿਸ ਦੀ ਸੋਸ਼ਲ ਮੀਡੀਆ ਤੇ ਕਿ ਆਇਡੈਂਟੀਫਾਈ ਹੋ ਜਾਂਦੇ ਤੇ ਨਿਊਟਰਲਾਈਜ਼ ਹੋ ਜਾਂਦੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਹਾਲਾਂਕਿ ਓਵਰਆਲ Punjab 'ਚ ਜ਼ਰੂਰ ਸਿਨੈਰੀਓ ਘਟਿਆ ਐਕਸਟੋਰਸ਼ਨ ਦੀਆਂ ਕਾਲਸ ਦਾ ਵੀ, ਓਵਰਆਲ ਕੀ ਅਪੀਲ ਕਰਦੇ ਹੋ ਕਿ ਪੁਲਿਸ ਕਿਸ ਤਰੀਕੇ ਨਾਲ ਮੁਸਤੈਦ ਹੈ ਲੋਕਾਂ ਵਾਸਤੇ?
ਜੀ। ਪੁਲਿਸ ਤਾਂ ਮੁਸਤੈਦ ਹੀ ਹੈ ਜੀ।
ਜੀ,
You trust us and will deliver.
ਬਿਲਕੁਲ Right sir.
Sir, क्या सारा मामला है? कहाँ से ये लोग आए थे?
ਇਹ ਜੰਡਿਆਲੇ ਦੇ ਰਹਿਣ ਵਾਲੇ ਹੈ ਜੀ ਤੇ ਕੁੱਲ ਮਿਲਾ ਕੇ ਕੋਈ 11 ਪਰਚੇ ਦਰਜ ਇਹਨਾਂ ਤੇ। ਜੱਗੂ ਲਈ ਕੰਮ ਕਰਦੇ ਸੀ ਕਿ ਜੱਗੂ ਨੂੰ ਜੇਲ੍ਹ 'ਚ ਮਿਲੇ ਸੀ ਕਿ ਜੱਗੂ ਭਗਵਾਨਪੁਰੀਆ ਨੂੰ, ਤੇ ਕਾਫੀ ਇਦਾਂ ਦੀ ਵਾਰਦਾਤਾਂ ਹੈ ਜਿਹੜੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਇਹਨਾਂ ਨੇ ਕੀਤੀਆਂ, ਜਿਹੜੀ ਰਿਪੋਰਟਡ ਵੀ ਨਹੀਂ ਹੈ, ਉਹ ਵੀ ਸਾਨੂੰ ਲੱਗਿਆ ਹੈ ਪਤਾ। ਤੇ ਗਨ ਰੈਕਟਿੰਗ ਵੀ 'ਚ ਵੀ ਇਨਵੋਲਵ ਸੀਗੇ, ਐਕਸਟੋਰਸ਼ਨ ਵੀ ਕਰਦੇ ਸੀਗੇ। ਤੇ ਇੱਕ ਜਿਹੜਾ ਬੰਦਾ ਸੀਗਾ ਜਿਹਨੂੰ ਪਤਾ ਸੀਗਾ ਕਿ ਕਿੱਥੇ ਵੈਪਨਸ ਜਿਹੜੇ ਐਮਪੀ ਤੋਂ ਲੈ ਕੇ ਆਏ ਉਹ ਰੱਖੇ ਹੈ, ਤੇ ਉਹਦੀ ਰਿਕਵਰੀ ਕਰਾਉਣ ਲੈ ਕੇ ਆਏ ਸੀਗੇ। ਇੱਕ ਵੈਪਨ ਤਾਂ ਕੱਲ੍ਹ ਰਿਕਵਰ ਹੋ ਗਿਆ ਸੀਗਾ ਇਹਨਾਂ ਤੋਂ ਤੇ ਬਾਕੀ ਤਫਤੀਸ਼ ਜਾਰੀ ਹੈ।
ਜੀ, ਜਲੰਧਰ 'ਚ ਹਥਿਆਰ ਹੈ, ਵੇਚਦੇ ਸੀ ਜਾਂ ਕਿਸੇ ਵਾਰਦਾਤ ਨੂੰ?
ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀਗਾ ਇਹਨਾਂ ਨੇ, but it's matter of investigation. ਬਾਕੀ ਹਥਿਆਰ ਜਿਹੜੇ ਸੀਗੇ, ਉਹ ਜਿਹੜਾ ਲਾਏ ਹੈ, ਉਹ ਐਮਪੀ ਤੋਂ ਲੈ ਕੇ ਆਏ ਸੀਗੇ ਜੀ।
ਕਿੰਨੇ ਟੋਟਲ ਹਥਿਆਰ ਜਿਹੜੇ?
ਟੋਟਲ 6 ਹਥਿਆਰ ਹੈ।
ਜੀ, ਪਹਿਲੇ ਕਿੰਨੇ ਕੁ ਮਾਮਲੇ ਇਹਨਾਂ ਦੇ ਉੱਪਰ?
11 ਮਾਮਲੇ ਜੀ।
ਸਰ, ਇਹ ਜਿਹੜਾ ਅੱਜ ਦਾ ਐਨਕਾਊਂਟਰ ਕੀਤਾ ਹੋਇਆ, ਏਜ ਕਿੰਨੀ ਇਹਦੀ ਹੈਗੀ? ਕੋਈ ਨੀਅਰ ਅਬਾਊਟ, ਕੋਈ ਅਰਾਊਂਡ ਪਤਾ ਲੱਗਿਆ ਹੋਵੇ ਤਾਂ?
ਇਹ 20-22 ਸਾਲ ਦਾ ਹੋਣਾ ਜੀ।
ਤੇ ਇਹ ਸਰ ਟਾਰਗੇਟ ਕਿਲਿੰਗ ਦੇ ਵਿੱਚ ਵੀ ਕਿਸੇ ਤਰੀਕੇ ਨਾਲ ਸ਼ਮੂਲੀਅਤ ਹੈ ਜਾਂ ਕਿਸੇ ਤਰੀਕੇ ਦੇ ਨਾਲ?
ਨਹੀਂ, ਫਿਲਹਾਲ ਤਾਂ ਨਹੀਂ ਆਈ ਹੈ, ਬਟ ਵਹੀ ਹੈ ਕਿ Inter gang rivalry, extortion.
ਪਿਛਲੇ ਲੰਬੇ ਸਮੇਂ ਦੇ ਵਿੱਚ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਤੇ ਕੀਮਤੀ ਜਾਨਾਂ ਦਾ ਵੀ ਤੁਸੀਂ ਜ਼ਿਕਰ ਕਰਦੇ ਹੋ, ਬਚਾਈਆਂ ਨੇ।
ਜੀ।
ਓਵਰਆਲ ਇੱਕ ਸਾਰੀ ਕਾਮਨ ਚੀਜ਼ ਕੀ ਲੱਗਦੀ ਪਈ ਹੈ ਜੋ ਸਾਰੇ ਐਨਕਾਊਂਟਰ ਹੈ, ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ?
ਵਾਰਦਾਤਾਂ ਨੂੰ ਅੰਜਾਮ ਤਾਂ ਪੁਲਿਸ ਮੁਸਤੈਦ ਹੈ।
ਨਹੀਂ, ਉਹ ਤਾਂ ਆਬਵੀਅਸ ਹੈ ਕਿ ਉਹ ਹੈ ਨਹੀਂ।
ਹਾਂ,
ਓਵਰਆਲ ਇਹ ਮੋਡਿਊਲ ਕਿਸ ਤਰੀਕੇ ਦੇ ਨਾਲ ਚਲਾ ਰਹੇ ਨੇ ਸਾਰਾ?
ਮੋਡਿਊਲ ਜਿਹੜਾ ਹੈ ਜੀ, ਇਹ ਤਾਂ ਰਿਕਰੂਟ ਕਰਦੇ ਹੈ ਕਿ ਪੈਸੇ ਦਾ ਲਾਲਚ ਦੇ ਕੇ ਜਾਂ ਸ਼ੋਬਿਜ਼ ਦਾ ਲਾਲਚ ਦੇ ਕੇ, ਬਟ ਇਹ ਐਕਟਿਵਨੈਸ ਹੈ ਪੁਲਿਸ ਦੀ ਸੋਸ਼ਲ ਮੀਡੀਆ ਤੇ ਕਿ ਆਇਡੈਂਟੀਫਾਈ ਹੋ ਜਾਂਦੇ ਤੇ ਨਿਊਟਰਲਾਈਜ਼ ਹੋ ਜਾਂਦੇ।
ਹੂੰ ਹੂੰ ਜੀ ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਹਾਲਾਂਕਿ ਓਵਰਆਲ Punjab 'ਚ ਜ਼ਰੂਰ ਸਿਨੈਰੀਓ ਘਟਿਆ ਐਕਸਟੋਰਸ਼ਨ ਦੀਆਂ ਕਾਲਸ ਦਾ ਵੀ, ਓਵਰਆਲ ਕੀ ਅਪੀਲ ਕਰਦੇ ਹੋ ਕਿ ਪੁਲਿਸ ਕਿਸ ਤਰੀਕੇ ਨਾਲ ਮੁਸਤੈਦ ਹੈ ਲੋਕਾਂ ਵਾਸਤੇ?
ਜੀ। ਪੁਲਿਸ ਤਾਂ ਮੁਸਤੈਦ ਹੀ ਹੈ ਜੀ।
ਜੀ, ਬਿਲਕੁਲ Right sir.
You trust us and we'll deliver.